ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਕਿਵੇਂ ਹੋ ਜੀ ਸਾਰੇ? ਆਸ ਕਰਦੇ ਹਾਂ ਤੁਸੀਂ ਸਾਰੇ ਜਿਹੜੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਵੀ ਸਾਰੇ ਠੀਕ ਠਾਕ ਹਾਂ ਜੀ। ਲੱਗਿਆ ਜੀ ਆਪਾਂ ਅੱਜ ਵਾਲੀ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਚੈਨਲ ਨੂੰ ਕਰ ਲਿਆ ਕਰੋ ਜੀ ਸਬਸਕ੍ਰਾਈਬ। ਜੇਕਰ ਵੀਡੀਓ ਵਧੀਆ ਲੱਗਦੀ ਹੈ, ਲਾਈਕ, ਸ਼ੇਅਰ, ਸੋਹਣਾ ਜਿਹਾ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਟਾਈਮ ਇੱਥੇ ਹੋ ਗਿਆ ਜੀ ਸਾਢੇ ਅੱਠ ਦਾ ਟਾਈਮ ਹੋ ਗਿਆ ਤੇ ਝਾੜੂ ਮੈਂ ਕੱਢਤਾ ਜਸ਼ਨ ਦੇ ਜਾਣ ਤੋਂ ਬਾਅਦ। ਝਾੜੂ ਕੱਢ ਕੇ ਤੇ ਮੈਂ ਕਿਹਾ ਨਾ ਕੱਪੜੇ ਧੋਤੇ ਗਏ ਸੀ, ਮੈਂ ਕਿਹਾ ਪਹਿਲਾਂ ਮੈਂ ਕੱਪੜੇ ਝੱਲ ਕੇ ਪਾ ਦਾਂ, ਕਿਉਂਕਿ ਅੱਜ ਮੌਸਮ ਬਹੁਤ ਹੀ ਜ਼ਿਆਦਾ ਖਰਾਬ ਹੋਇਆ ਪਿਆ ਗਾ। ਤੇ ਸਾਡੇ ਇੱਧਰ ਹਰਿਆਣੇ ਦੇ ਵਿੱਚ ਹਿਸਾਰ, ਐਲਨਾਬਾਦ ਮੀਂਹ ਆਇਆ ਕਹਿੰਦੇ ਬਹੁਤ ਜ਼ਿਆਦਾ ਤੇ ਬਹੁਤ ਜ਼ਿਆਦਾ ਨੁਕਸਾਨ ਕਰਿਆ ਮੀਂਹ ਨੇ। ਹਨੇਰੀ ਆਈ ਹੈ ਨਾਲ ਝੱਖੜ ਬਹੁਤ ਜ਼ਿਆਦਾ ਤੇ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਹੁਣ ਤਾਂ ਰੱਬ ਨੇ ਜਮਾਂ ਆਖਦੇ ਹੁੰਦੇ ਆ ਹੱਥ 'ਚੋਂ ਖੋਹਣ ਵਾਲਾ ਕੰਮ ਕਰਿਆ ਹਨਾ। ਤੇ ਹਜੇ ਤੱਕ ਆਪਣੇ ਇੱਧਰ ਹੈ ਨਹੀਂ ਗਾ ਨੇੜੇ ਤੇੜੇ ਕਿਤੇ ਵੀ, ਤੇ ਬਸ ਆਖੀ ਤੇ ਜਾਂਦੇ ਆ, ਅੱਜ ਦਾ ਦਿਨ ਹੋਰ ਹੈ, ਜੇ ਅੱਜ ਦਾ ਦਿਨ ਟੱਪ ਗਿਆ ਫੇਰ ਨਹੀਂ ਆਉਂਦਾ। ਤੇ ਬਸ ਹੁਣ ਤਾਂ ਵੀ ਅਰਦਾਸ ਹੀ ਕਰ ਸਕਦੇ ਆ ਨਾ ਰੱਬ ਵੀ ਮਸਾਂ ਦਿਨ ਲਿਆਂਦੇ ਹੈਗੇ ਵੀ ਫਸਲ ਆਊਗੀ ਹਨਾ, ਫਸਲ ਆਊਗੀ। ਤੇ ਹੁਣ ਜਮਾ ਜਦੋਂ ਵੱਢਣ ਤੇ ਆ ਫਸਲ, ਤੇ ਹੁਣ ਰੱਬ ਨੁਕਸਾਨ ਨਾ ਕਰਦੇ ਜੀ। ਬਹੁਤ ਜ਼ਿਆਦਾ ਔਖਾ ਹੋ ਜਾਂਦਾ ਜੀ ਫਸਲ ਨੂੰ। ਆਪਾਂ ਨਾ ਆਖਦੇ ਹੁੰਦੇ ਪੁੱਤਾਂ ਵਾਂਗੂ ਪਾਲਦੇ ਆ, ਆਪਾਂ ਸੌ ਕੰਮ ਵਿੱਢਦੇ ਆ ਵੀ ਆਪਾਂ ਆਹ ਆਹ ਕਰਾਂਗੇ, ਫਸਲ ਆਈ ਤੋਂ ਆਹ ਕਰਾਂਗੇ। ਜਦੋਂ ਨੁਕਸਾਨ ਹੁਣ ਨੁਕਸਾਨ ਹੋ ਜਾਂਦਾ, ਬਹੁਤ ਔਖਾ ਹੋ ਜਾਂਦਾ। ਤੇ ਚਲੋ ਜੀ ਆਖਦੇ ਹੁੰਦੇ ਆ ਬਾਕੀ ਜਿਹੜੀ ਰੱਬ ਦੀ ਮਰਜ਼ੀ ਹੁੰਦੀ ਆ ਹਨਾ, ਜੋ ਹੁਣ ਰੱਬ ਨੇ ਜਿੰਨਾ ਕੁ ਦੇਣਾ ਹਨਾ ਉਨਾ ਕੁ ਹੀ ਦੇਣਾ। ਆਪਾਂ ਤਾਂ ਆਸਾਂ ਹੀ ਲਾ ਸਕਦੇ ਆ ਵੀ ਐਂ ਕਰਾਂਗੇ, ਐਂ ਕਰਾਂਗੇ। ਹੁਣ ਵੀ ਪੂਰੇ ਨਾ ਪੂਰੀ ਬੱਦਲਵਾਈ ਹੋਈ ਪਈ ਆ ਤੇ ਕੋਈ ਕੋਈ ਕਣੀ ਡਿੱਗੀ ਜਾਂਦੀ ਹੈ ਕਿਣਮਣ ਖਿਣਮਣ, ਤੇ ਹਵਾ ਵੀ ਤੇਜ਼ ਚੱਲੀ ਜਾਂਦੀ ਹੈ। ਤੇ ਤਾਂ ਕਰਕੇ ਮੈਂ ਕਿਹਾ ਮੈਂ ਕੱਪੜੇ ਤੋਂ ਮੈਂ ਕਿਹਾ ਨਾ ਝੱਲ ਕੇ ਸੁੱਕਣੇ ਲਾ ਦਾਂ ਜੀ, ਵੀ ਹਵਾ ਜੀ ਨਾਲ ਮੈਂ ਕਿਹਾ ਨਾ ਸੁੱਕ ਜਾਣਗੇ ਛੇਤੀ। ਧੁੱਪ ਤਾਂ ਅੱਜ ਮੁਸ਼ਕਲ ਹੈ ਜੀ ਰੱਬ ਦੀ ਹਨਾ, ਧੁੱਪ ਨਹੀਂ ਕੱਢਦਾ। ਤੇ ਮੈਂ ਕਿਹਾ ਚਲੋ ਕੱਪੜੇ ਕੱਪੜੇ ਝੱਲ ਕੇ ਫੇਰ ਮੈਂ ਕਿਹਾ ਇੰਨੇ ਜਸ਼ਨ ਦੇ ਡੈਡੀ ਪਸ਼ੂ ਬੰਨ੍ਹ ਦੇਣਗੇ ਬਾਹਰ, ਫਿਰ ਪਸ਼ੂਆਂ ਥੱਲੇ ਮੋਟੀ ਮੋਟੀ ਲਾ ਕੇ ਦਵਾਂ ਬੋਕਰ ਗੋਹਾ ਸੁੱਟਿਆ ਹੁੰਦਾ। ਵਿੱਚ ਦੀ ਹਟ ਜਾਂਦੀ ਹੈ ਜੀ ਭੂਰ ਜੀ, ਫੇਰ ਡਿੱਗਣ ਲੱਗ ਜਾਂਦੀ ਹੈ, ਹਟ ਜਾਂਦੀ ਹੈ, ਫੇਰ ਡਿੱਗਣ ਲੱਗ ਜਾਂਦੀ ਹੈ। ਜਿਹੜਾ ਡੈਡੀ ਨੂੰ ਮੁੱਕੇ ਲਿਆ ਕੇ ਦਿੱਤੇ ਸੀ, ਡੈਡੀ ਨੇ ਬੰਨ੍ਹ ਲਏ ਉਹ, ਤੇ ਕੁੜਤਾ ਪਜਾਮੇ ਵੀ ਸਮਾ ਲਏ ਤੇ ਮੁੱਕੇ ਤਾਂ ਬੰਨ੍ਹ ਲਏ ਸੀ ਦੋਨੇ। ਜਮਾਂ ਨੀ ਰੰਗ ਨਿਕਲਦਾ ਜੀ, ਬਾਹਲਾ ਪੱਕੇ ਰੰਗ ਆ ਮੁੱਕਿਆਂ ਦੇ, ਬਾਹਲੇ ਵਧੀਆ ਆਏ ਆ। ਉਹ ਵੀ ਬੈਲ ਨਾ ਬਹੁਤ ਸੋਹਣੀ ਆ, ਕੂਲੀ ਕੂਲੀ ਬੈਲ ਜੀ ਆ, ਐ ਨੀ ਵੀ ਆਕੜੀ ਜੀ ਹੋਊਗੀ।
ਟੈਂਕੀ ਭਰ ਗਈ ਕਿ ਕਣੀਆਂ ਡਿੱਗਣ ਲੱਗ ਗਈਆਂ। ਇੱਥੇ ਤਾਂ ਇਹਦਾ ਜਾਮਣ ਦਾ ਕਰਕੇ ਨਹੀਂ ਪਤਾ ਲੱਗਦਾ, ਸਾਈਡਾਂ ਤੇ ਡਿੱਗੀ ਜਾਂਦੀਆਂ ਕਣੀਆਂ। ਚਲੋ ਜੇ ਤਾਂ ਜ਼ਿਆਦਾ ਆਇਆ ਤਾਂ ਭਚਾਲ ਕੇ ਰੱਖ ਦਿੰਦੀ ਹਾਂ, ਫੇਰ ਲਾ ਦੂੰਗੀ ਸੁੱਕਣੇ। ਤੇ ਜੇ ਮਾੜੀਆਂ ਮੋਟੀਆਂ ਨਹੀਂ ਹੋਈਆਂ ਫੇਰ ਲਾ ਦੂੰਗੀ, ਹਵਾ ਨਿਕਲ ਜੂਗੀ। ਬੰਨੀ ਜਾਂਦੇ ਜਸ਼ਨ ਦੇ ਡੈਡੀ ਵੀ ਪਸ਼ੂ ਬਾਹਰ ਦਵਾ ਦਵਾ ਭਚਾਲ ਕੇ ਕੱਪੜੇ। ਹਜੇ ਮੈਂ ਪੋਚੇ ਨਹੀਂ ਲਾਏ, ਪੋਚੇ ਦੇਖੂੰਗੀ ਰੋਟੀ ਤੋਂ ਬਾਅਦ ਲਾ ਦੂੰਗੀ, ਕਿਉਂਕਿ ਫਿਰ ਆਏਂ ਹੁੰਦਾ ਜੀ ਵੀ ਇਕੱਲੇ ਜਣੇ ਨੇ ਹਨਾ, ਉੱਧਰ ਵੀ ਕਰਨਾ ਉੱਧਰ ਵੀ ਕਰਨਾ, ਫਿਰ ਰੋਟੀ ਕੁ ਵੇਲੇ ਨੂੰ ਲੇਟ ਹੋ ਜਾਂਦੇ ਆ। ਮੈਂ ਕਿਹਾ ਚੱਲ ਪੋਚੇ ਬਾਅਦ ਚ ਲਾ ਦੂੰਗੀ, ਅੱਜ ਪੋਚੇ ਲਾ ਦਾਂਗੇ ਠਹਿਰ ਕੇ, ਰੋਟੀ ਰੂਟੀ ਖਾ ਕੇ ਪਕਾ ਕੇ ਭਾਂਡੇ ਚੱਕ ਕੇ ਤੇ ਕੇਰਾਂ ਰੋਟੀ ਪਕਾ ਲੂੰਗੀ, ਉੱਧਰ ਪਸ਼ੂਆਂ ਵਾਲਾ ਕੰਮ ਨਿਬੇੜ ਕੇ। ਇੱਕ ਆਪਣੇ ਜੀ ਉਹ ਹੈ ਨਾ ਸੁਕਾਉਣ ਵਾਲੀ ਖਰਾਬ ਹੋਈ ਪਈ ਹੈ, ਜੇ ਤਾਂ ਸੁਕਾਉਣ ਵਾਲੀ ਚੱਲਦੀ ਹੋਵੇ ਫਿਰ ਤਾਂ ਚਲ ਐਂ ਹੁੰਦਾ ਵੀ ਸੁਕਾ ਕੇ ਪਾ ਦਈਏ ਤਾਰ ਤੇ, ਐਂ ਹੋ ਜਾਂਦਾ ਵੀ ਚਲੋ ਦਸ ਮਿੰਟਾਂ 'ਚ ਹਵਾ ਨਿਕਲ ਜੂਗੀ। ਸੁਕਾਉਣ ਵਾਲੀ ਆਪਣੀ ਲੋਡ ਕਰਾਵਾਂਗੇ ਐਤਕੀ, ਕਿਉਂ ਸਿਆਲ ਦੇ ਵਿੱਚ ਤਾਂ ਲੋੜ ਹੀ ਲੋੜ ਹੈ। ਜਸ਼ਨ ਦੀ ਵਰਦੀ ਦਾ ਹੀ ਔਖਾ ਹੋ ਜਾਂਦਾ, ਸੁੱਕਿਆ ਨਹੀਂ ਕਰਨੀ ਸਕੂਲ ਵਾਲੀ। ਲਓ ਜੀ ਆਪਾਂ ਪਸ਼ੂਆਂ ਥੱਲੇ ਬੋਕਰ ਲਾਉਣ ਲੱਗ ਗਏ। ਕੱਪੜੇ ਕੇਰਾਂ ਤਾਂ ਮੈਂ ਤਾਰ ਤੇ ਪਾਏ ਸੀ ਸੁੱਕਣੇ, ਤੇ ਭੂਰ ਜਿਹੀ ਡਿੱਗੀ ਜਾਂਦੀ ਹੈ, ਕੋਈ ਕੋਈ ਕਣੀ ਜਿਹੀ ਆਈ ਜਾਂਦੀ ਹੈ। ਮੈਂ ਕਿਹਾ ਗੋਹਾ ਸਿੱਟ ਦਈਏ ਕੇਰਾਂ ਦਵਾ ਦਾ ਬੋਕਰ ਫੇਰ ਕੇ, ਮੁੜ ਕੇ ਤਾਂ ਜੇ ਬਾਹਲਾ ਆ ਗਿਆ ਨਾ ਆਪਾਂ ਦੱਸਦੇ ਨਾ ਹੀ ਆਵੇ ਹਨਾ, ਪਰ ਗਾਰਾ ਬਣਾ ਦੂੰਗਾ। ਡੈਡੀ ਕਹੀ ਜਾਂਦੇ ਸੀ, ਕਹਿੰਦੇ ਇੱਧਰ ਐਲਨਾਬਾਦ ਬਾਹਲਾ ਮੀਂਹ ਆਇਆ। ਹੂੰ
ਹੂੰ।
ਵੱਡੀ ਬੋਕਰ ਨਾ ਤੂੜੀ ਜਿਹੀ ਨੀ ਇਕੱਠੀ ਹੁੰਦੀ, ਨਿਕਲਦੀ ਨੀ ਵਿੱਚੋਂ ਰੇਤੇ ਦੇ। ਤੇ ਮੰਮੀ ਸ਼ਾਇਦ ਤੀਕਰ ਅੱਜ ਆ ਜਾਣਗੇ ਜੀ। ਤੇ ਪਹਿਲਾਂ ਤਾਂ ਸਾਨੂੰ ਆਏ ਸੀ ਕੱਲ੍ਹ ਆਉਣਗੇ, ਤੇ ਕੱਲ੍ਹ ਫਿਰ ਮੰਮੀ ਕਹਿੰਦੀ ਕੱਲ੍ਹ ਨੂੰ ਆਉਂਗੇ।
ਆਉਣਾ ਹੈ।
ਹੂੰ ਫੇਰਾਂ ਤਾਂ ਹਟ ਗਿਆ ਜੀ। ਕੱਲ ਜਿਹੜਾ ਉਹ ਸੀਗਾ ਇੱਥੇ ਮਿੱਟੀ ਸਿੱਟੀ ਸੀ, ਬਾਹਲੀ ਖਾਧੀ ਕਾਲੀ ਗਾਂ ਨੇ, ਦੋ ਤਿੰਨ ਵਾਰੀ ਹਟਾ ਕੇ ਗਈ। ਕਦੇ ਕੋਈ ਲੱਗ ਜਾਂਦੀ ਖਾਣ, ਕਦੇ ਕੋਈ ਲੱਗ। ਪੂਰਾ ਐ ਖੜਾ ਜੀ ਘੁਲਿਆ। ਦੇਖੋ ਤਾਂ ਦੇਖੀ ਬੱਦਲ ਦੇਖੋ ਇੱਧਰਲੇ ਉਧਰਲੇ ਪਾਸੇ ਵਾਲੇ ਕਾਲਾ ਹੋ ਰਿਹਾ ਜਮਾਂ ਤਾਂ। ਚਲੋ ਜੀ, ਦਵਾ ਦਵਾ ਮਾਰ ਕੇ ਬੋਕਰ ਤੇ ਗੋਹਾ ਸਿੱਟ ਲਈਏ। ਜਸ਼ਨ ਦੇ ਡੈਡੀ ਨੇ ਫਿਰ ਆਹ ਖੁਰਲੀਆਂ 'ਚ ਪਿਆ ਥੋੜਾ ਥੋੜਾ ਚੱਕਣਾ, ਕਹਿੰਦਾ ਮੀਂਹ ਨਾਲ ਖਰਾਬ ਹੀ ਹੋ ਜੂਗਾ ਇਹ। ਹੱਥ ਨਾਲ ਲਾ ਦਾਂਗੇ, ਟੋਕਰੇ 'ਚ ਪਾ ਕੇ ਧਰ ਦਾਂਗੇ। ਲਓ ਜੀ, ਆ ਗਿਆ ਮੀਂਹ। ਮਸਾਂ ਗੋਹਾ ਸਿੱਟ ਕੇ ਆਂਦਾ, ਇੱਕ ਬੱਠਲ ਰਹਿ ਗਿਆ ਸੀ, ਲੈ ਪਿਆ ਹੈ ਤਾਂ ਘਰ ਇੰਨਾ ਹੀ। ਫਿਰ ਆਪਦਾ ਉਹਦਾ ਪਾ ਕੇ ਕੱਪੜੇ ਲਾਏ, ਐਂ ਕਰਤਾ ਸੁਗਲਾ ਰੱਬ ਨੇ ਕੰਮ। ਹਜੇ ਵੀ ਨੇਰੀ ਨੂਰੀ ਨਾ ਆਵੇ, ਚਲੋ ਸਿੱਧੇ ਦਾ ਮਾੜਾ ਮੋਟਾ ਪਾ ਜੇ ਹਨਾ, ਕੋਈ ਨਹੀਂ ਚੱਕਰ, ਚੱਲ ਝੋਨਾ ਹੀ ਆ, ਦੋ ਦਿਨ ਲੇਟ ਆ ਜਾਊਗਾ। ਤੇ ਪਰ ਜੇ ਨੇਰ ਖਾਨਾ ਆ ਗਿਆ ਹਨਾ, ਝੱਖੜ, ਫੇਰ ਔਖਾ ਹੋ ਜੂ। ਹਵਾ ਜੀ ਤਾਂ ਹੈਗੀ ਆ, ਪਰ ਇੰਨੀ ਹੈ ਨਹੀਂ, ਮਾੜੀ ਮੋਟੀ ਹੈ। ਤੇ ਦੇਖਦੀ ਹਾਂ ਜੀ, ਰੋਟੀਆਂ ਲਾਵਾਂ, ਪੌਣੇ ਨੌ ਦਾ ਟਾਈਮ ਹੋ ਗਿਆ ਕਿ ਇੱਕ ਜੀ ਕਰਦਾ ਪੋਚੇ ਲਾ ਦਾਂ, ਪੰਦਰਾਂ ਮਿੰਟਾਂ 'ਚ ਲਾ ਦੂੰਗੀ, ਦੇਖਦੀ ਹਾਂ। ਭਿੱਜ ਗਏ ਜੀ ਕੱਪੜੇ ਲਾਉਂਦੇ, ਤਾਰ ਤੋਂ ਕੱਪੜੇ ਲਾਏ, ਬੱਠਲ 'ਚ ਪਾ ਕੇ ਧਰਿਆਈ। ਪਹਿਲਾਂ ਜਸ਼ਨ ਦੇ ਡੈਡੀ ਨੇ ਤਾਂ ਕਿਹਾ ਸੀ, ਕਹਿੰਦੇ ਹਜੇ ਨਾ ਪਾ, ਕਹਿੰਦੇ ਕਦੋਂ ਵੀ ਆ ਸਕਦਾ। ਤੇ ਮੈਂ ਕਿਹਾ ਚਲੋ ਐਂ ਸੀ, ਐਂ ਸੀਗਾ ਮੈਨੂੰ, ਮੈਂ ਕਿਹਾ ਨੁੱਚੜ ਜੇ ਪਾਣੀ ਜਾਂ ਨੁੱਚੜ ਜੂਗਾ, ਮੈਂ ਕਿਹਾ ਚੱਲ ਫਿਰ ਅੰਦਰ ਭਲਾ ਦੀ ਤਾਰ ਬੰਨ੍ਹ ਕੇ ਪਾ ਦਈਏ ਹਨਾ, ਸੁੱਕ ਜਾਣਗੇ। ਚਲੋ ਜਦੋਂ ਬਾਹਰ ਧੁੱਪ ਧੱਪ ਕੱਢੀ ਦੇ ਪਿਛਲੇ ਪੈਰ ਨੂੰ ਕੱਢ ਲਏ ਭਲਾ ਦੀ ਘੰਟਾ ਕੁ, ਉਦੋਂ ਮੈਂ ਕਿਹਾ ਬਾਹਰ ਪਾ ਦਾਂਗੇ। ਤੇ ਪਰ ਕਿੱਥੇ, ਜਿੰਨੇ ਕੁ ਪਾਣੀ ਨੁੱਚੜਿਆ ਸੀ ਉਹਨਾਂ ਕੁ ਉੱਤੇ ਮੀਂਹ ਪੈ ਗਿਆ। ਚਲੋ ਜੀ, ਦੇਖਦੀ ਹਾਂ ਫਿਰ ਮੈਂ ਉਹਨੇ ਖੜੀ ਖੜੀ ਪੋਚੇ ਲਾ ਦਿੰਦੀ ਹਾਂ, ਖੜੀ ਖੜੀ ਆਖੀ ਜਾਂਦੀ ਹਾਂ, ਹੋਰ ਉਹਨੇ ਕਰਨਾ ਵੀ ਕੀ ਆ ਹਨਾ। ਹਜੇ ਰੋਟੀ ਆਪਾਂ ਰੋਟੀ ਹਜੇ ਕਿਹੜਾ ਖਾਣੀ ਆ, ਮੈਨੂੰ ਐਂ ਹਟ ਜੇ ਤਾਂ ਮੈਂ ਚੁੱਲ੍ਹੇ 'ਤੇ ਹੀ ਪਕਾ ਲਾਂ ਤੇ ਗੈਸ ਕਾਹਨੂੰ ਬਾਲਣਾ। ਤੇ ਚਲੋ ਉਹਨੇ ਮੈਂ ਪੋਚੇ ਲਾ ਦਿੰਦੀ ਹਾਂ, ਪੋਚਿਆਂ ਵਾਲਾ ਕੰਮ ਨਿਬੇੜ ਕੇ ਫੇਰ ਆਟਾ ਗੁੰਨੂ। ਫੇਰ ਤੇਜ਼ ਹੋ ਗਿਆ। ਹੁਣ ਤਾਂ ਜੀ ਰੱਬ ਬਸ ਆਦੇ ਹੁੰਦੇ, ਫਸਲਾਂ ਖਰਾਬ ਕਰਨ ਵਾਲਾ ਕੰਮ ਹੀ ਹੈ ਰੱਬ ਦਾ। ਚਲੋ ਜੀ, ਪੋਚੇ ਲਾ ਲਈਏ ਉਹਨੇ ਆਪਾਂ, ਫਿਰ ਹੋਰ ਤਾਂ ਕੋਈ ਹੱਲ ਨਹੀਂ, ਫਿਰ ਰੋਟੀ ਪਕਾਵਾਂਗੇ। ਬਾਕੀ ਜੇ ਹਟ ਹਟ ਗਿਆ ਫਿਰ ਤਾਂ ਚੁੱਲ੍ਹੇ 'ਤੇ ਲਾ ਲਾਂਗੇ, ਤੇ ਜੇ ਨਾ ਹਟਿਆ ਕਿਉਂ ਅੰਦਰਲੇ ਚੁੱਲ੍ਹੇ 'ਤੇ ਅੱਗ ਬਾਲ ਲਾਂਗੇ ਉੱਥੇ। ਚਲੋ ਦੇਖਦੇ ਹਾਂ ਕੀ ਬਣਦਾ। ਲਓ ਜੀ, ਕਮਰੇ 'ਚ ਆਪਾਂ ਲਾਤਾ ਪੋਚਾ ਤੇ ਗੈਲਰੀ 'ਚ ਲਾਵਾਂ। ਗੈਲਰੀ 'ਚ ਹੁਣ ਟਰੈਕਟਰ ਕਢਾਤਾ ਅੱਜ ਮੀਂਹ ਦਾ ਕਰਕੇ, ਤੇ ਕਿਉਂਕਿ ਐਂ ਸੀਗਾ ਵੀ ਭਾਰੀ ਮੀਂਹ ਆਊਗਾ, ਵੀ ਅੰਦਰ ਹੀ ਲਾ ਦਈਏ, ਹੁਣ ਇਹਦਾ ਕੰਮ ਤਾਂ ਹੈ ਨਹੀਂ। ਪਹਿਲਾਂ ਤਾਂ ਦੋ ਦਿਨ ਬਾਹਰ ਹੀ ਸੀਗਾ, ਤੇ ਹੁਣ ਤਾਂ ਥੋੜੇ ਜਿਹੇ ਥਾਂ 'ਚ ਪੋਚਾ ਲੱਗੂਗਾ। ਮੈਂ ਕਿਹਾ ਜੀ ਰੋਟੀ ਪਕਾਉਂਗੀ ਬਸ, ਫਿਰ ਕਿਹੜਾ ਮਾੜਾ ਜਿਹਾ ਖੜਨ ਦੋ, ਫਿਰ ਅੱਗ ਉੱਗ ਮਚਾਵਾਂਗੇ ਅੰਦਰ, ਉੱਥੇ ਬਣਾ ਲਾਂਗੇ ਟੀਨਾਂ ਥੱਲੇ, ਲੱਕੜਾਂ ਨੂੰ ਚੜਾ ਲਾਂਗੇ ਅੱਗ। ਤੇ ਤੁਸੀਂ ਆਖੋਗੇ ਮੀਂਹ ਪਈ ਜਾਂਦਾ, ਪੋਚੇ ਕੀ ਕਰਨਗੇ? ਪਤਾ ਕੀ ਹੈ, ਸੋਹਣਾ ਹੋ ਜਾਂਦਾ, ਫਰਸ਼ਾਂ ਕਾਲੀਆਂ ਕਾਲੀਆਂ ਹੋ ਜਾਂਦੀਆਂ। ਬਾਕੀ ਆਪ ਵੀ ਰਿਸ਼ਤੇ ਹੋ ਕੇ ਜਦੋਂ ਕੰਮ ਨਿਬੜ ਜਾਂਦਾ, ਬਹਿ ਜਾਂਦਾ, ਹੋ ਜਾਂਦਾ ਵੀ ਸਾਰਾ ਏ ਟੂ ਜ਼ੈਡ ਕੰਮ ਕਰ ਲਿਆ। ਤੇ ਦੇਖੋ ਭੂਖ ਡਿੱਗੀ ਜਾਂਦੀ ਹੈ। ਬਸ ਫਿਰ ਆਟਾ ਕੋਟਾ ਗੁੰਨਦੀ ਹਾਂ ਮੈਂ, ਪੋਚੇ ਲਾ ਕੇ ਦਵਾ ਦਵਾ। ਤੇ ਕੱਪੜੇ ਕੇਰਾਂ ਦਾ ਪੱਥਰ 'ਚ ਰੱਖਤੇ ਤੇ ਦੇਖਦੇ ਹਾਂ ਜਸ਼ਨ ਦੇ ਤਾਰ ਬਣਾ ਲੈਂਦੇ ਹਾਂ, ਫਿਰ ਤਾਰ ਬੰਨ ਦਿੰਦੇ ਹਾਂ ਹਨਾ, ਇੱਥੇ ਪਾ ਦਿੰਦੇ ਤਾਰ ਬੰਨ ਕੇ, ਪਾਣੀ ਤਾਂ ਨੁੱਚੜੂ। ਫਿਰ ਜਦੋਂ ਮਾੜਾ ਮੋਟਾ ਕੋਈ ਠੱਲਾ ਪਊਗਾ ਤੇ ਕੋਈ ਹਵਾ ਹੁਵਾ ਚੱਲੂਗੀ ਤਾਂ ਮਾੜੀ ਮੋਟੀ ਹਵਾ ਨਾਲ ਸੁੱਕ ਜਾਣਗੇ। ਲਓ ਜੀ, ਆਪਾਂ ਲੱਗ ਗਏ ਰੋਟੀਆਂ। ਇੱਥੇ ਧਰ ਲਿਆ ਆਪਾਂ ਚੁੱਲ੍ਹਾ, ਥੋੜਾ ਜਿਹਾ ਗਾਂਹ ਕਰ ਲਿਆ, ਪਹਿਲਾਂ ਇੱਥੇ ਸੀਗਾ, ਕਣੀਆਂ ਬਾਛੜ ਜਿਹੀ ਆਉਣ ਲੱਗ ਗਈ, ਫਿਰ ਉਰੇ ਨੂੰ ਘੜੀਸ ਲਿਆ। ਤੇ ਨਾਲੇ ਤਾਂ ਜੀ ਗੈਸ ਦੀ ਬਚਤ ਹੈ ਨਾ, ਨਾਲੇ ਰਸੋਈ ਦੇ ਵਿੱਚ ਤੁਹਾਨੂੰ ਦੱਸਿਆ ਹੀ ਆ ਵੀ ਸਾਹ ਬੰਦ ਜਿਹਾ ਹੁੰਦਾ ਵੀ। ਅੱਜ ਜਦੋਂ ਦੀ ਉਹ ਗੱਟਾ ਜਿਹਾ ਲਾਇਆ ਸੀ ਉਦੋਂ ਤਾਂ ਠੀਕ ਸੀ, ਕੱਲ੍ਹ ਡੈਡੀ ਨੇ ਗੱਟਾ ਦੁਬਾਰੇ ਲਾਤਾ ਜਾਲੀ ਜੀ ਚ ਉਹਦੀ ਚ, ਕਿਉਂਕਿ ਮੀਂਹ ਦਾ ਨਹੀਂ ਭਰੋਸਾ ਸੀਗਾ ਹਨਾ। ਤੇ ਦੱਸੀ ਜਾਂਦੇ ਸੀਗੇ ਵੀ ਰਾਤ ਨੂੰ ਆਏ ਸੀਗਾ ਵੀ ਕਿਹੜੇ ਵੇਲੇ ਆ ਜਾਏ, ਰਾਤ ਵੀ ਮਾੜਾ ਮੋਟਾ ਜਿਹਾ ਪਾ ਕੇ ਗਿਆ। ਤੇ ਆ ਹੁਣ ਤਾਂ ਸਾਢੇ ਅੱਠ ਵਜੇ ਦਾ ਲੱਗਿਆ, ਹਟਿਆ ਹੀ ਨਹੀਂ, ਦਸ ਵੱਜ ਗਏ, ਡੂਢ ਘੰਟਾ ਹੋ ਗਿਆ। ਬਸ ਜੀ ਮੇਰੇ ਕੋਲ ਚਾਰ ਕੁ ਰੋਟੀਆਂ ਰਹਿ ਗਈਆਂ, ਬਸ ਫਿਰ ਖਾਂਦੇ ਆ ਰੋਟੀ। ਰੋਟੀ ਖਾ ਕੇ ਚੱਕ ਲਾਂਗੇ ਭਾਂਡੇ। ਅੱਜ ਆਪਣੇ ਕੋਈ ਆਪਾਂ ਸਬਜ਼ੀ ਨਹੀਂ ਬਣਾਈ, ਅੱਜ ਆਪਾਂ ਰਗੜੀ ਸੀਗੀ ਚਟਨੀ। ਚਟਨੀ ਰਗੜੀ ਆਪਾਂ ਆਦੇ ਦੀ, ਆਦਾ ਪਾ ਕੇ ਬਣਾਈਏ ਚਟਨੀ। ਤੇ ਡੈਡੀ ਡੈਡੀ ਨੇ ਰੋਟੀ ਖਾ ਲਈ, ਬਸ ਮੈਂ ਤੇ ਜਸ਼ਨ ਦੇ ਡੈਡੀ ਰਹਿ ਗਏ। ਤੇ ਦੁਪਹਿਰੇ ਆਪਣਾ ਜਸ਼ਨ ਕਹਿ ਕੇ ਗਿਆ, ਕਹਿੰਦਾ ਮੰਮੀ ਮੇਰੇ ਆਉਂਦੇ ਨੂੰ ਆਉਂਦੇ ਨੂੰ ਆਂਹਦਾ ਚੌਲ ਬਣਾ ਕੇ ਰੱਖੀ, ਕਹਿੰਦਾ ਚੌਲ ਬਣਾ ਦੀ। ਮੈਂ ਕਿਹਾ ਠੀਕ ਹੈ। ਤੇ ਬਸ ਆਪਣੀ ਸ਼ੇਰੂ ਤੇ ਜਿੰਮੀ ਦੀਆਂ ਰੋਟੀਆਂ ਰਹਿ ਗਈਆਂ, ਫਿਰ ਆਪਣਾ ਕੰਮ ਰੋਟੀਆਂ ਵਾਲਾ ਫਤਿਹ ਆ। ਆਹ ਚੁੱਲ੍ਹਾ ਜੀ ਬਹੁਤ ਘੱਟ ਲੱਕੜਾਂ ਭਾਲਦਾ, ਛੋਟਾ ਨਾ ਕੁਛ ਤਾਂ, ਤੇ ਸੇਕ ਬਹੁਤ ਲੱਗਦਾ ਤਵੇ ਨੂੰ। ਆ ਜਾਓ ਜੀ ਸਾਰੇ, ਖਾ ਲਓ ਰੋਟੀ ਚਟਨੀ ਨਾਲ, ਨਾਲ ਲੱਸੀ। ਵੱਧ ਜਾਂਦਾ ਫਿਰ ਘੱਟ ਜਾਂਦਾ, ਕਿਣਮਣ ਕਿਣਮਣ ਫੇਰ ਵੱਧ ਜਾਂਦਾ। ਨੁਕਸਾਨ ਕਰਨੇ ਜੀ ਕਰ ਦੂਗਾ ਬਸ ਝੋਨਿਆਂ ਦੇ। ਹੁਣ ਸੁੱਖ ਨਾਲ ਝੋਨੇ ਜਮਾਂ ਬਹੁਤ ਸੀਗੇ ਵੱਢਣ ਤੇ ਸੀ, ਤੇ ਸਾਰੇ ਝੁਕ ਜਾਣਗੇ, ਝਾੜ ਘੱਟ ਜੂਗਾ ਝੋਨਿਆਂ ਦਾ। ਚਲੋ ਜੀ, ਆ ਜਾਂਦਾ ਜਿੱਥੇ ਰੱਖੇ ਰੱਬ ਨਾਲ ਰਹਿਣਾ ਪੈਂਦਾ, ਜੋ ਉਹਦੀ ਮਰਜ਼ੀ ਹੈ ਉਹ ਹੀ ਹੋਣਾ।
ਚਲੋ ਜੀ, ਪਕਾ ਲਈਏ ਤੇ ਖਾ ਲਈਏ। ਟਾਈਮ ਦਸ ਵੱਜ ਗਏ, ਲੇਟ ਹੈ। ਮੈਂ ਪਹਿਲਾਂ ਪੋਚੇ ਲਾਉਣ ਲੱਗ ਗਈ, ਮੈਂ ਕਿਹਾ ਪੋਚੇ ਵਾਲਾ ਕੰਮ ਨਿਬੇੜਦਾ, ਮੁੜ ਕੇ ਜੀ ਰੋਟੀ ਖਾ ਕੇ ਨਾ ਲੱਗਦੇ ਨਹੀਂ, ਫਿਰ ਔਖਾ ਹੋ ਜਾਂਦਾ। ਲੱਸੀ ਲੁੱਸੀ ਪੀ ਲੈਂਦੇ ਆ ਫਿਰ ਫਿਰ ਆਪਾਂ ਤਾਂ ਬਹਿ ਕੇ ਪੋਚੇ ਲਾਉਣੇ ਹੁੰਦੇ ਆ ਹਨਾ, ਖੜ ਕੇ ਤਾਂ ਬੰਦਾ ਚਲੋ ਕਿਵੇਂ ਮਰਜ਼ੀ ਲਾਈ ਜਾਵੇ, ਬਹਿ ਕੇ ਫਿਰ ਬੈਠਿਆ ਜਾਂ ਨਹੀਂ ਜਾਂਦਾ। ਚਲੋ ਜੀ, ਫਿਰ ਮਿਲਦੇ ਹਾਂ। ਲਓ ਜੀ, ਆਪਾਂ ਤਾਂ ਰੱਖੀ ਚਾਹ, ਟਾਈਮ ਹੋ ਗਿਆ ਗਿਆਰਾਂ ਵੱਜ ਕੇ ਦਸ ਮਿੰਟ ਹੋ ਗਏ ਤੇ ਬਸ ਚਾਹ ਚੁ ਪੀ ਕੇ ਨਹਾ ਕੇ ਆਉਣਾ ਕਿ ਅਸੀਂ ਨਹਾ ਕੇ ਆਉਣੀ। ਮੈਂ ਕੁਛ ਤਾਂ ਮੀਂਹ ਦਾ ਪਾਣੀ ਜਿਹਾ ਪੈ ਗਿਆ, ਕੁਛ ਊਂ ਵੀ ਨਹਾਉਣਾ ਹੀ ਸੀਗਾ ਅੱਜ ਤਾਂ ਮੈਂ। ਤੇ ਚਾਹ ਆਪਣੀ ਉਬਲੇ, ਪਿੱਛੇ ਚਾਨਣ ਬਹੁਤ ਪੈਂਦਾ ਹੈ। ਲਓ ਜੀ, ਬਸ ਚਾਹ ਆਪਣੀ ਉਬਲੇ, ਚਾਹ ਚੂ ਕਰਕੇ ਕੇਰਾਂ ਫੜਾ ਕੇ ਡੈਡੀ ਨੂੰ ਤੇ ਜਸ਼ਨ ਦੇ ਡੈਡੀ ਨੂੰ, ਫਿਰ ਮੈਂ ਨਹਾ ਕੇ ਆਉਣੀ ਆ। ਫਿਰ ਆ ਕੇ ਨਹਾ ਕੇ ਪੀਊਂਗੀ ਚਾਹ, ਨਾਲੇ ਤਾਂ ਨਿੱਘੇ ਜਿਹੇ ਹੋ ਜਾਂਗੇ। ਹਵਾ ਚੱਲੀ ਜਾਂਦੀ, ਇੰਨੀ ਠੰਡੀ ਹਵਾ ਚੱਲੀ ਜਾਂਦੀ ਹੈ ਨਾ, ਆਰ ਪਾਰ ਹੁੰਦੀ ਹੈ ਹਵਾ, ਤੁਰਤਰੀਆਂ ਜਿਹੀਆਂ ਉੱਠਦੀਆਂ ਬੱਲੀਆਂ ਹੀ। ਤੇ ਕੁਛ ਤਾਂ ਕੱਪੜੇ ਥੋੜ੍ਹੇ ਜਿਹੇ ਹੋਰ ਹੀ ਹੋ ਗਏ, ਗਿੱਲੇ ਜਿਹੇ ਹੋ ਗਏ ਨਾ, ਅਲਕ ਜਿਹੀ ਆਈ ਜਾਂਦੀ ਕੁਛ ਤਾਂ ਤਾਂ ਵੀ ਹਵਾ ਜ਼ਿਆਦਾ ਠੰਡੀ ਲੱਗਦੀ ਹੈ ਗਿੱਲੇ ਜਿਹੇ ਕੱਪੜਿਆਂ ਨਾਲ ਹੈ ਨਾ, ਕਿਉਂਕਿ ਭਾਂਡੇ ਭੁੰਡੇ ਚੱਕੇ ਜੀ ਉਦੋਂ ਮੀਂਹ ਆਈ ਜਾਂਦਾ ਸੀਗਾ। ਤੇ ਬਸ ਨਿਬੜ ਗਿਆ ਆਪਣਾ ਕੰਮ ਸਾਰਾ ਏ ਟੂ ਜ਼ੈਡ। ਤੇ ਬਸ ਹੁਣ ਨਹਾ ਕੇ ਥੋੜ੍ਹਾ ਜਿਹਾ ਵਾਲ ਜਿਹੇ ਸੁਕਾ ਕੇ ਮਾੜੇ ਜਿਹੇ, ਤੇ ਫਿਰ ਅੱਜ ਕੱਲ੍ਹ ਵੀ ਨਹੀਂ ਬੈਠਾ ਗਿਆ ਬਸ। ਤੇ ਜਵਾਕ ਪ੍ਰੀਤ ਕਹਿਣ ਲੱਗ ਗਈ, ਮਾਸੀ ਮੇਰਾ ਚੈਨਲ ਬਣਾ ਦੇ। ਫਿਰ ਮੈਂ ਚੱਲ ਮੈਂ ਉਹਦਾ ਚੈਨਲ ਬਣਾ ਬਣਾ ਕੇ ਦੇਣ ਲੱਗ ਗਈ ਉਹਨੂੰ। ਤੇ ਹੁਣ ਆਏਂ ਨਹੀਂ ਪਤਾ ਉਹ 'ਤੇ ਕੀ ਡਾਂਸ ਕਰਿਆ ਕਰੂ ਕਿ ਕੀ ਕਰਿਆ ਕਰੂ। ਮੈਂ ਤਾਂ ਆਖਿਆ ਸੀ ਪੁੱਤ ਰਹਿਣ ਦੇ, ਕੀ ਕਰਨਾ ਡਾਂਸ ਕਰਕੇ, ਤੇ ਚਲੋ ਬਾਕੀ ਉਹਦੀ ਮਰਜ਼ੀ ਹੈ ਨਾ ਉਹਨਾਂ ਦੀ। ਤੇ ਬਸ ਕੱਲ੍ਹ ਜਮਾਂ ਨਹੀਂ ਟਾਈਮ ਲੱਗਾ। ਤੁਹਾਨੂੰ ਪਤਾ ਬਾਕੀ ਜਦੋਂ ਜਵਾਕ ਘਰੇ ਹੋਣ ਹੈ ਨਾ, ਉਦੋਂ ਟਾਈਮ ਲੱਗਦਾ ਹੀ ਨਹੀਂ, ਉਦੋਂ ਵੀ ਭੁਚਾਲ ਜਿਹਾ ਪੈ ਜਾਂਦਾ ਪਤਾ ਨਹੀਂ ਕਿਵੇਂ। ਤੇ ਬਸ ਹੁਣ ਮੈਂ ਮੈਂ ਮਸ਼ੀਨ ਲਾਉਣੀ ਆ ਘੰਟਾ ਕੁ, ਚਾ ਘੰਟੇ 'ਚ ਚੱਲ ਜਿਹੜੇ ਦੋ ਚਾਰ ਫੁੱਲ ਪੈਣਗੇ ਹੈ ਨਾ, ਉਹੀ ਵਧੀਆ ਹੁੰਦੇ ਆ। ਤੇ ਚਲੋ ਹੁਣ ਮੈਂ ਨਹਾ ਕੇ ਆਉਣੀ ਕੇਸੀ, ਨਹਾ ਕੇ ਫਿਰ ਚਾਹ ਪੀਊਂਗੀ, ਫਿਰ ਨਿੱਘੇ ਜਿਹੇ ਹੋ ਜਾਂਗੇ ਚਾਹ ਪੀ ਕੇ ਹੈ ਨਾ। ਤੇ ਫਿਰ ਆਪਾਂ ਸੂਟ ਦੇ ਵਾਲ ਮਾੜੇ ਮੋਟੇ ਸੁਕਾ ਕੇ ਜੇ, ਤੇ ਨਾਲ ਢੂਈ ਸਿੱਧੀ ਕਰ ਲਾਂਗੇ, ਨਾਲੇ ਫਿਰ ਇਹ ਤੋਂ ਬਾਅਦ ਸੂਟ ਚੱਕਾਂਗੇ। ਤੇ ਚਲੋ ਜੀ, ਹੁਣ ਆਪਾਂ ਬਸ ਚਾਹ ਆਪਣੀ ਉਬਲਣ ਵਾਲੀ ਹੈ, ਤੇ ਉਹਦਾ ਉਹਦਾ ਬੁਣ ਕੇ ਚਾਹ ਫਿਰ ਮਿਲਦੇ। ਲਓ ਜੀ, ਜਿਵੇਂ ਕਿ ਆਪਾਂ ਜਸ਼ਨ ਨਾਲ ਪ੍ਰੋਮਿਸ ਕਰਿਆ ਸੀ ਵੀ ਤੇਰੇ ਆਉਂਦੇ ਨੂੰ ਆਉਂਦੇ ਨੂੰ ਤਾਂ ਖੈਰ ਨਹੀਂ ਬਣੇ, ਕਿਉਂਕਿ ਮੈਨੂੰ ਥੋੜਾ ਸੂਟ ਦੇ ਮੈਂ ਦੋ ਫੁੱਲ ਪਾਈ ਜਾਂਦੀ ਸੀ, ਮੈਨੂੰ ਲਾਲਚ ਹੋ ਗਿਆ। ਤੇ ਚੌਲ ਆਪਾਂ ਫਿਰ ਵੀ ਬਣਾ ਤੇ, ਤੇ ਵਾਲ ਵੂਲ ਧੋਤੇ ਜੀ, ਹਜੇ ਮੈਂ ਪਾਉਣਾ ਸਿਰ ਵੀ। ਤੇ ਮੈਂ ਕਿਹਾ ਚਲੋ ਚਾਹ ਚੂਹ ਪੀ ਕੇ ਫੇਰ ਪਾਉਂਗੀ। ਹੋਰ ਪਾਦਾ
ਹੂੰ।
ਬਹੁਤਾ
ਵਾਧੂ।
ਬਸ ਜੀ ਚਾਹ ਬਣੀ ਜਾਂਦੀ ਆ ਆਪਣੀ ਚਾਹ ਕਿਨਾਂ ਇਹ ਦੋਨੇ ਪਿਓ ਪੁੱਤ ਖਾ ਲੈਣਗੇ। ਪਾਪਾ ਕਿੱਥੇ ਸੀਗਾ?
ਹੂੰ, ਉੱਥੇ ਸੱਥ 'ਚ।
ਸੱਤ ਚ ਸੱਤ ਮੇ ਹੈ ਪਾਪਾ, ਸੱਤ ਮੇ। ਮੈਂ ਤਾਂ ਥੋੜੇ ਜਿਹੇ ਖਾਊਂਗੀ ਅੱਜ ਨਾ, ਰੋਟੀ ਲੇਟ ਖਾਧੀ ਹੈ, ਮੀਂਹ ਨੇ ਉਹ ਕਰਤਾ, ਦੂਰਾ ਦੂਰਾ ਕੰਮ ਹੋ ਜਾਂਦਾ ਜੀ, ਮੀਂਹ ਦੇ ਨਾਲ ਵੱਧ ਜਾਂਦਾ ਕੰਮ। ਪਾਪੇ ਨੂੰ ਰੱਖ ਹੀ ਦਿੰਦੇ ਆ ਹਨਾ, ਆ ਨਾ ਜਾਵੇ।
ਹੂੰ।
ਬਸ ਪਤਾ ਇੰਨੇ ਚੱਕ। ਤੇ ਹੁਣ ਜੀ ਸੋਹਣੀ ਧੁੱਪ ਕੱਢ ਰੱਖੀ ਹੈ ਵਧੀਆ, ਤੇ
ਆਈ ਕੱਢੀ ਰਵੇ ਅੱਠ ਨੌ ਤਰੀਕ ਤੱਕ।
ਹੋਰ ਕੱਢੀ ਰੱਖੇ। ਹੁਣ ਤਾਂ ਝੋਨੇ ਪੁੱਤ ਸਾਰਿਆਂ ਦੇ ਫਸਲ ਜਿਹੜੀ ਮਿਹਨਤ ਘਰੇ ਆ ਜੇ, ਉਹ ਬਹੁਤ ਮਿਹਨਤ ਲੱਗਦੀ ਹੈ, ਰੀਹਾਂ ਸਪਰੇਹਾਂ ਦੇ ਖਰਚੇ ਬਹੁਤ ਹੁੰਦੇ ਆ। ਦੇਖੋ ਜੀ ਕਿੰਨੀ ਧੁੱਪ ਹੈ, ਖੱਟੀ ਖੱਟੀ ਧੁੱਪ ਕੱਢ ਰੱਖੀ ਹੈ। ਤੇ ਆਏ ਇੱਧਰ ਆਪਣੇ ਸ਼ੁਕਰ ਹੈ ਵੀ ਆਪਣੇ ਕੱਪੜੇ ਜਿਹੜੇ ਸੁੱਕ ਗਏ। ਤੇ ਚਲੋ ਹੋਰ ਹਜੇ ਥੋੜਾ ਜਿਹਾ ਕਾਲਰ ਜੇ ਗਿੱਲੇ ਆ ਤੇ ਵਾਲ ਗਿੱਲੇ ਆ ਸਲਵਾਰਾਂ ਦੇ, ਤੇ ਮੈਂ ਕਿਹਾ ਚੱਲ ਹਜੇ ਸੁੱਕਣ ਦਿਓ ਤੇ ਫਿਰ ਤਾਂ ਲਾ ਦੂੰਗੀ, ਹੱਥ ਨੇ ਲਾ ਦੂੰਗੀ। ਤਾਂ ਇਹ ਤਾਂ ਮੈਂ ਹੱਥ ਨੇ ਡੇਲੀ ਹੁਣ ਹੱਥ ਨਹੀਂ ਲਾਉਣੀ ਹੁੰਦੀ ਜਦੋਂ ਦਾ ਮੈਂ ਸੂਟ ਪਰੋਨਿਆ ਹੈਗਾ। ਤੇ ਮੈਨੂੰ ਐ ਹੁੰਦਾ ਵੀ ਚਲੋ ਜਿਹੜਾ ਵੀ ਕੱਪੜਿਆਂ 'ਤੇ ਟਾਈਮ ਲੱਗਦਾ ਹੈ ਨਾ ਪੰਦਰਾਂ ਵੀਹ ਮਿੰਟ, ਚਲੋ ਉਹੀ ਆਪਾਂ ਸੂਟ 'ਤੇ ਟਾਈਮ ਲਾ ਦਈਏ। ਤੇ ਇਹ ਤਾਂ ਮੈਂ ਪੈਣ ਲੱਗੀ ਤੈਂ ਲਾ ਦਿੰਦੀ ਹੁੰਦੀ ਹਾਂ, ਡੇਲੀ ਦਾ ਕੰਮ ਹੀ ਹੋਇਆ ਪਿਆ ਹੁਣ ਮੇਰਾ। ਤੇ ਚਲੋ ਜੀ ਅਸੀਂ ਖਾ ਲਈਏ ਚੌਲ ਤੇ ਫਿਰ ਸਿਰ ਸੁਰ ਵਾਹ ਕੇ ਤੇ ਫਿਰ ਕਰਦੇ ਹਾਂ ਸ਼ਾਮ ਦੇ ਕੰਮ ਧੰਦੇ ਸਟਾਰਟ, ਫਿਰ ਮਿਲਦੇ ਹਾਂ। ਲਓ ਜੀ ਮੀਂਹ ਕਾਹਦਾ ਪਿਆ, ਮੌਸਮ ਠੰਡਾ ਹੋ ਗਿਆ। ਤੇ ਤੇ ਕੰਬਲ ਵੈਸੇ ਕੱਢ ਰੱਖਿਆ ਕੰਬਲ ਦੋ ਤੇ ਜਸ਼ਨ ਤੇ ਜਸ਼ਨ ਦੇ ਡੈਡੀ ਨੇ ਕੱਢ ਰੱਖਿਆ ਕੰਬਲ, ਤੇ ਛਾੜ ਰਹਿੰਦੇ ਸੀ ਚੜਾਉਣ ਵਾਲੇ। ਤੇ ਅੱਜ ਮੈਂ ਕਿਹਾ ਠੰਡ ਜੀ ਥੋੜਾ ਮੌਸਮ ਵੀ ਜ਼ਿਆਦਾ ਠੰਡਾ ਹੋ ਗਿਆ, ਮੈਂ ਕਿਹਾ ਚੜਾ ਦਿੰਦਾ ਛਾੜ, ਕਿਉਂਕਿ ਜੀ ਛਾੜਾਂ ਤੋਂ ਬਿਨਾਂ ਹਨਾ ਕਵਰਾਂ ਤੋਂ ਬਿਨਾਂ ਫਿਰ ਧੋਣੇ ਬਹੁਤ ਔਖੇ ਕੰਬਲ। ਤੇ ਬਸ ਹੁਣ ਤਾਂ ਸਾਰਿਆਂ ਨੂੰ ਕੱਢਣੇ ਪੈਣਗੇ ਜਿਹੜੇ ਹਿਸਾਬ ਨਾਲ। ਅੱਜ ਤਾਂ ਦਿਨੇ ਵੀ ਠੰਡ ਸੀਗੀ, ਮੀਂਹ ਪੈਣੇ ਕਰਕੇ ਹਵਾ ਚੱਲਦੀ ਸੀ ਠੰਡੀ ਠੰਡੀ, ਤੇ ਰਾਤ ਦਾ ਮੌਸਮ ਤਾਂ ਠੰਡਾ ਹੋ ਹੀ ਗਿਆ ਜੀ। ਤੇ ਮੈਂ ਕਿਹਾ ਚਲੋ ਜਿਹੜੇ ਦੋ ਕੰਬਲ ਬਾਹਰ ਆ, ਮੈਂ ਕਿਹਾ ਚਲੋ ਉਹਨਾਂ ਦੇ ਛਾੜ ਚੜਾ ਦਾਂ, ਇੱਕ ਤੇ ਚੜਾਤਾ ਦੂਸਰੇ ਤੇ ਲੱਗ ਗਈ। ਤੇ ਜਸ਼ਨੇ ਦੇ ਤਾਂ ਮੈਂ ਆਹ ਤੋਪੇ ਲਾਉਣੇ ਪੈਂਦੇ ਆ ਜੀ, ਤਾਂ ਬਾਹਲੇ ਦਲੱਤੇ ਮਾਰਦਾ ਕੰਬਲ ਨੂੰ ਨਾ ਵਿਚਾਲੇ ਇਕੱਠਾ ਕਰ ਦਿੰਦਾ। ਫਿਰ ਮੈਂ ਤਾਂ ਚੁੰਡਾ ਤੇ ਚੁੰਡਾ ਤੇ ਤੋਪੇ ਲਾਉਣੀ ਆ ਤੇ ਦੋ ਦੋ ਆਹ ਸਾਈਡਾਂ ਤੇ ਇੱਥੇ ਆਏ ਨਗੰਦਿਆਂ ਵਾਂਗੂ ਨਗੰਦੇ ਜੇ ਪਾ ਦਿੰਦੀ ਹੁੰਦੀ ਆ, ਤੇ ਕਿਉਂਕਿ ਬਾਹਲੇ ਲੱਤਾਂ ਮਾਰ ਮਾਰ ਕੇ ਨਾ ਕੰਬਲ ਨੂੰ ਵਿਚਾਲੇ ਇਕੱਠਾ ਕਰ ਦਿੰਦਾ। ਤੇ ਉਹ ਬਸ ਮੈਂ ਲਾ ਰਹੀ ਸੀ ਧੁੱਪ, ਚਾਰ ਵੱਜ ਗਏ। ਤੇ ਹੁਣ ਆਪਾਂ ਬਸ ਨੇ ਉਧਰ ਜਾਣੀ ਕੰਮ ਧੰਦੇ ਕਰਦੇ ਆ ਸਟਾਰਟ। ਅੱਜ ਆਪਾਂ ਬਣਾਵਾਂਗੇ ਆਲੂ, ਚੀਰਦੀ ਆ ਮੈਂ ਆਲੂਆਂ ਦੀ ਬਣਾਵਾਂਗੇ, ਇਕੱਲੇ ਆਲੂ ਬਣਾਵਾਂਗੇ, ਜੀ ਜਾ ਕਰਦਾ ਵਧੀਆ ਲੱਗਦੇ ਇਕੱਲੇ ਆਲੂ ਵੀ ਕਰਾਰੀ ਜੀ। ਤੇ ਉਧਰ ਮੇਰਾ ਸੂਟ ਬਸ ਮਾੜਾ ਮੋਟਾ ਰਹਿ ਗਿਆ, ਪਹੁੰਚੇ ਪਹੁੰਚੇ ਰਹਿ ਗਏ ਤੇ ਇੱਕ ਬਾਂਹ ਰਹਿ ਗਈ। ਤੇ ਤੁਹਾਨੂੰ ਮੈਂ ਜਦੋਂ ਰੈਡੀ ਹੋ ਗਿਆ ਸਮਾਰ ਕੇ ਫਿਰ ਦਿਖਾਉਂਗੀ। ਜੇ ਮੂਹਰੋਂ ਘੇਰਾ ਦਾ ਗਲਾ ਤੇ ਆਪਣਾ ਘੇਰਾ ਹੁੰਦਾ ਤਾਂ ਜਮਾਂ ਕੰਪਲੀਟ ਹੈ, ਇੱਕ ਬਾਂਹ ਰਹਿ ਗਈ ਤੇ ਜਾ ਰਹਿ ਗਏ ਪਹੁੰਚੇ। ਤੇ ਮੰਮੀ ਦਾ ਹਜੇ ਜੀ ਦੋ ਚਿੱਤਾ ਜੀ ਜਾਂ ਪਤਾ ਨਹੀਂ ਆਉਣਗੇ ਕਿ ਨਹੀਂ ਆਏ, ਜੇ ਕਹਿੰਦੇ ਸੀ ਦੇਖਦੀ ਆ ਦੇਖਦੀ ਆ। ਤੇ ਚਲੋ ਜੀ ਆਪਾਂ ਵੀਡੀਓ the and ਇੱਥੇ ਹੀ ਕਰਦੇ ਆ। ਤੇ ਐ ਨਹੀਂ ਪਤਾ ਵੀਡੀਓ ਕਿੱਡੀ ਕੁ ਬਣ ਗਈ, ਪਤਾ ਨਹੀਂਗਾ, ਹਜੇ ਮੈਂ ਦੇਖੀ ਵੀ ਨਹੀਂ। ਤੇ ਬਸ ਇਹ ਸ਼ਾਮ ਵਾਲੇ ਕੰਮ ਤਾਂ ਫਿਰ ਉਹੀ ਹੁੰਦੇ ਆ ਹਨਾ, ਆਪਾਂ ਜਿਹੜੇ ਤੁਹਾਡੇ ਨਾਲ ਰੋਜ਼ ਸ਼ੇਅਰ ਕਰਦੇ ਆ। ਤੇ ਬਾਕੀ ਜਿਹੜੇ ਭੈਣ ਭਰਾਵਾਂ ਨੇ ਵੀਡੀਓ ਨੂੰ ਕਰਿਆ ਜੀ ਫੁੱਲ ਵਾਚ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਸੱਚ ਇੱਕ ਗੱਲ ਮੈਂ ਹੋਰ ਦੱਸਣਾ ਚਾਹੁੰਦੀ ਸੀ, ਆਪਣੇ ਰਾਜ ਰਾਜਵਿੰਦਰ ਦੀਦੀ ਹੈ, ਉਹ ਪੁੱਛਦੇ ਸੀਗੇ, ਕਹਿੰਦੇ ਦੀਦੀ ਵੀ ਮੱਝਾਂ ਤਾਂ ਕਹਿੰਦੇ ਵੀ ਹੱਥ ਪੈ ਜਾਂਦੀਆਂ, ਜਿਵੇਂ ਹੁਣ ਤੁਸੀਂ ਵੀ ਚੋ ਲੈਂਦੇ ਹੋ, ਵੀ ਆਂਟੀ ਵੀ ਜੀ ਜਾ ਵੜਦੇ ਆ, ਤੁਸੀਂ ਜਾ ਵੜਦੇ ਹੋ, ਵੀ ਵਧੀਆ ਤੁਹਾਡੀਆਂ ਮੱਝਾਂ ਤਾਂ। ਹਾਂ ਭੈਣੇ, ਸਾਡੀਆਂ ਮੱਝਾਂ ਬਹੁਤ ਵਧੀਆ ਹੈਗੀਆਂ, ਗਾਈਆਂ ਵਰਗੀਆਂ ਹੀ ਆ। ਬਾਕੀ ਅਸੀਂ ਇਹਨਾਂ ਨੂੰ ਸੁਭਾਅ ਪਾ ਲੈਂਦੇ ਆ ਪਹਿਲਾਂ ਹੀ, ਜਦੋਂ ਜਦੋਂ ਪਸ਼ੂ ਵੀ ਸੱਜਰ ਸੂਇਆ ਹੋਵੇ ਨਾ, ਉਦੋਂ ਇੱਕ ਜਣਾ ਨਾ ਧਾਰ ਕੱਢੇ ਬਾਰੀ ਵੱਟੇ, ਕਦੇ ਵੀ ਵੀ ਕਦੇ ਉਹਨੇ ਕੱਢ ਲਈ, ਕਦੇ ਉਹਨੇ ਕੱਢ ਲਈ, ਕਿਉਂਕਿ ਜਦੋਂ ਮੈਸ ਫਿਰ ਪਸ਼ੂ ਹੱਥ ਪੈ ਜਾਂਦਾ, ਔਖਾ ਹੋ ਜਾਂਦਾ ਬੰਦਾ ਬੰਦਾ ਨਾ ਆਦੇ ਹੁੰਦੇ ਵੱਜ ਕੇ ਬਹਿ ਜਾਂਦਾ, ਰਿਸ਼ਤੇਦਾਰੀ 'ਚ ਕਿਤੇ ਵੀ ਨਹੀਂ ਜਾ ਸਕਦਾ ਬੰਦਾ, ਤੇ ਜੇ ਜਾਊਗਾ ਤਾਂ ਬੰਦੇ ਨੂੰ ਧਾਰਾਂ ਦੇ ਟਾਈਮ ਤੇ ਮੁੜਨਾ ਪੈਂਦਾ। ਤੇ ਅਸੀਂ ਸੁਭਾਅ ਪਾ ਰੱਖਿਆ ਮੈਸਾਂ ਨੂੰ ਵੀ ਜਦੋਂ ਸੱਜਰ ਸੂਈਆਂ ਸੀਗੀਆਂ, ਕਦੇ ਮੈਂ ਕੱਢ ਲੈਂਦੀ ਸੀ, ਕਦੇ ਮੰਮੀ ਕੱਢ ਲੈਂਦੀ ਸੀ, ਤੇ ਪਾਉ ਮੈਸਾਂ ਨੂੰ ਉਵੇਂ ਸੁਭਾਅ ਪੈ ਗਿਆ। ਤੇ ਕੁਛ ਥੋੜਾ ਜਿਹਾ ਵੀ ਅਸੀਂ ਆ ਵੀ ਪਸ਼ੂਆਂ ਦੀ ਨਾ ਵੀ ਪਲੂਸਾ ਪਲੂਸੀ ਜੀ ਕਰੀ ਜਾਂਦੇ ਆ ਸਾਰਾ ਟੱਬਰੀ, ਤੇ ਪਸ਼ੂ ਫਿਰ ਉਹ ਨਾ ਜਦੋਂ ਆਪਾਂ ਇਹ ਵੀ ਹੱਥ ਫੇਰੀ ਜੀ ਮਾੜੀ ਮੋਟੀ ਕਰਦੇ ਰਹੀਏ ਪਲੂਸਾ ਪਲੂਸੀ, ਤੇ ਫਿਰ ਨਾ ਪਸ਼ੂ ਆ ਪਹੁੰਚਦਾ ਨਹੀਂਗਾ ਪਸ਼ੂ, ਪਸ਼ੂ ਨੂੰ ਆਦਤ ਪੈ ਜਾਂਦੀ ਸਾਰਿਆਂ ਦੀ। ਤੇ ਸਾਡੇ ਪਸ਼ੂਆਂ ਨੂੰ ਅਸੀਂ, ਸਾਡੀਆਂ ਹੁਣ ਨਿੱਕੀਆਂ ਕੱਟੀਆਂ ਬੱਚੀਆਂ, ਅਸੀਂ ਉਹਨਾਂ ਨਾਲ ਵੀ ਸਾਰਾ ਦਿਨ ਐਂ ਕਰੀ ਜਾਂਦੇ ਆ, ਫਿਰ ਪਸ਼ੂ ਉਹੋ ਜਿਹਾ ਹੀ ਹੋ ਜਾਂਦਾ ਹਨਾ। ਤੇ ਬਾਕੀ ਜੀ ਚਲੋ ਵਧੀਆ ਸੰਬੰਧ, ਰਿਸ਼ਤੇਦਾਰੀ 'ਚ ਕਿਤੇ ਜਾਣਾ ਹੋਵੇ ਸੌਖਾ ਹੋ ਜਾਂਦਾ, ਜਿਵੇਂ ਮੈਂ ਜਾ ਵੜਦੀ ਹਾਂ, ਮੰਮੀ ਕੱਢ ਲੈਂਦੇ ਆ, ਮੰਮੀ ਜਾ ਵੜਦੇ ਆ, ਫਿਰ ਮੈਂ ਕੱਢ ਲੈਂਦੀ ਹਾਂ, ਸੌਖਾ ਹਨਾ। ਇਹ ਨਹੀਂ ਇੱਕ ਜਣੇ ਨੂੰ ਵੱਜ ਕੇ ਬਹਿਣਾ ਬਹੁਤ ਔਖਾ ਹੋ ਜਾਂਦਾ, ਕਿ ਬੰਦਾ ਜਾਣ ਆਉਣ ਕਨੂੰ ਰਹਿ ਜਾਂਦਾ ਗਾ। ਤੇ ਚਲੋ ਜੀ, ਆਪਣੇ ਦੋ ਕੰਬਲਾਂ ਦੇ ਕਵਰ ਚੜ੍ਹ ਗਏ। ਜੇ ਤਾਂ ਡੈਡੀ ਨੇ ਕਿਹਾ ਵੀ ਭਾਈ ਠੰਡ ਲੱਗਦੀ ਹੈ ਕੱਢ ਕੇ ਦੇ ਦਿਓ, ਫਿਰ ਤਾਂ ਡੈਡੀ ਨੂੰ ਕੱਢ ਕੇ ਦੇ ਦਾਂਗੇ ਅੱਜ। ਤੇ ਫਿਰ ਡੈਡੀ ਪਤਾ ਕੀ ਹੈ, ਜਦੋਂ ਪਹਿਲਾਂ ਧੋਤੇ ਸੀ ਨਾ ਉਦੋਂ ਛਾੜ ਨਹੀਂ ਚੜਾਏ, ਉਦੋਂ ਐਵੇਂ ਜੁਕਰੀ ਪੇਟੀ 'ਚ ਧਰਤੇ ਵੀ ਚਲੋ ਜਦੋਂ ਕੱਢਾਂਗੇ ਉਦੋਂ ਚੜਾ ਲਾਂਗੇ ਛਾੜ। ਤੇ ਚਲੋ ਜੀ, ਵੀਡੀਓ the and ਕਰਦੇ ਹਾਂ ਇੱਥੇ ਹੀ, ਆਪਾਂ ਮਿਲਦੇ ਹਾਂ ਤੁਹਾਨੂੰ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਦੇ ਨਾਲ। ਵੀਡੀਓ ਨੂੰ ਫੋਲੋ ਵਾਚ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।